Thank <laughs> you. समा का फैला तो मैं सारी बहनों को अपनी कर कांता ग्रेज़ी ग्रेज़ी दीन बाला दीन को बधाई देती हूँ और तीज का तमाल सबको तो मुखारखात हो और मेरी बहनें इसी तरह मिलजुल के हमारे समाज को एक अच्छा संदेश दिलाता है ਕੀ ਸਾਡੇ ਮਹਿਲਾ ਮੋਰਚਾ ਕੀ ਜੋ ਸਦਸਿਆ ਹੈ ਔਰ ਅੱਛੇ ਕਾਰਜ ਕਰਦੀ ਹੈ ਮੈਂ ਇਹਨਾਂ ਸਭ ਬਹਿਨੋ ਕੋ ਬਹੁਤ ਬਹੁਤ ਮੁਬਾਰਕਬਾਦ ਦਿੱਤੀ ਹੁਣ ਕਾਰसनी ਵਾਲਾ ਉਹਦੇ ਨਾਲ ਨਾਲ ਭਾਰਤੀ ਜਨਤਾ ਪਾਰਟੀ ਮਹਿਲਾ ਮੋਰਚਾ ਦੀ ਮੰਡਲ ਪ੍ਰਧਾਨ ਸਤਾਰਾ ਅੱਜ ਜਿਹੜਾ ਆ ਤੀਆਂ ਦਾ ਮੇਲਾ ਜਿਹੜਾ ਆ ਮਹਿਲਾ ਮੋਰਚਾ ਦੀ ਤਰਫੋਂ ਮੈਡਮ ਸ਼ਮਾ ਚੋਹਾਨ ਜੀ ਦੀ ਰਹਿਣ ਹੋਏ ਦੇ ਵਿੱਚ ਜਿਹੜਾ ਇਹ ਬੰਬੇ ਵੈਜੀਟੇਰੀਅਨ ਤੁਲੰਦਰ ਰੋਡ ਤੇ ਕਰਵਾਇਆ ਜਾ ਰਿਹਾ ਹੈ ਔਰ ਸਾਡੇ ਵਿੱਚ ਸਾਰੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਤਾਂ ਤੀਜ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਇਸ ਮੇਲੇ ਦਾ ਕਾਰਨ ਇਹ ਆ ਕਿ ਸਾਰੀਆਂ ਭੈਣਾਂ ਦਾ ਸਾਡਾ ਰੋਜਾਂਸੀ ਕੀ ਜਿਹੜਾ ਮੇਲਾ ਆ ਕੈਂਟ ਦੇ ਵਿੱਚ ਮੰਡਲ 17 ਦੇ ਵਿੱਚ ਕਰਵਾਇਆ ਜਾਵੇ ਤੇ ਇਸ ਵਿੱਚ ਜਿਹੜੇ ਸਾਡੇ ਮੁੱਖ ਮਹਿਮਾਨ ਹੈ ਮੈਡਮ ਸ਼ਮਾ चौहान ਸਾਡੇ ਵਿੱਚ ਪਹੁੰਚੇ ਆ ਤੇ ਉਹਨਾਂ ਦੇ ਪਹੁੰਚਣ ਦੇ ਨਾਲ ਜਿਹੜਾ ਚਾਚਾਂ ਹੋਰ ਵੀ ਲੱਗ ਗਿਆ ਕਿ ਹੋਰ ਵੀ ਰੌਣਕਾਂ ਜਿਹੜੀਆਂ ਸਾਡੀਆਂ ਵਧ ਗਈਆਂ ਇਤੋਂ ਵੱਧ ਵੱਧ ਜਿਹੜੀਆਂ ਮਹਿਲਾਵਾਂ ਆ ਇਸ ਵਿੱਚ ਭਾਗ ਲੈ ਰਹੀਆਂ ਆ ਕਿਤੇ ਭੰਗੜੇ ਵਿੱਚ ਜਿਹੜਾ ਸਾਡਾ ਪ੍ਰਾਤਨ ਵਿਰਸਾ ਆ ਸਾਰਾ ਸੱਚਾ ਆ ਪ੍ਰਾਤਨ ਵਿਰਸੇ ਦੀ ਗੱਲ ਚੱਲ ਰਹੀ ਹੈ ਕਿਸੇ ਪਿੰਡਾਂ ਵਿੱਚ ਵੀ ਇਹੋ ਜਿਹੀ ਸਮਾਗਮ ਨਹੀਂ ਕਿ ਜਾ ਸਕਦੀ ਇਹੀ ਜਗ੍ਹਾ ਕਿਉਂ ਚੁਣੀ ਗਈ ਇਹ ਜਗ੍ਹਾ ਸਰ ਤਾਂ ਚੁਣੀ ਗਈ ਆ ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ بارشਾਂ ਦਾ ਟਾਈਮ ਹੈਗਾ ਆ ਤੇ ਮੈਂ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਸੀ ਕਈ ਮੇਲੇ ਤਾਂ ਅਸੀਂ ਖੁੱਲੇ ਆਮ ਵੀ ਕਰਾਏ ਆ ਪਰ ਵਿੱਚੇ ਹੀ بارش ਹੋਣ ਦੇ ਕਰ ਮੇਲੇ ਖਰਾਬ ਹੋ ਰਹੇ ਸੀ ਇਸ ਕਰਕੇ ਅਸੀਂ ਸੋਚਿਆ ਕਿ ਹਾਲ ਦੇ ਵਿੱਚ ਕਰਾਇਆ ਜਾਵੇ ਤਾਂ ਕਿ ਜਿਹੜਾ ਅਸੀਂ بارش ਤੋਂ ਵੀ ਬਚ ਸਕੀਏ ਜਿੱਦਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪੁਰਾਣੇ ਵਿਰਸੇ ਨੂੰ ਤੇ ਅੱਜ ਦੇ ਵਿਰਸੇ ਨੂੰ ਪਰ ਜੇ ਦੇਖਿਆ ਜਾਵੇ ਤਾਂ ਪੁਰਾਣਾ ਵਿਰਸਾ ਅੱਜ ਦੇ ਵਿਰਸੇ ਨੂੰ ਜਦੋਂ ਅਸੀਂ ਦਰਸਾਉਂਦੇ ਆਂ ਤਾਂ ਯਾਦ ਆਂਦੀ ਹੈ ਕਿ ਸਾਡਾ ਪੁਰਾਣਾ ਵਿਰਸਾ ਜਿਹੜਾ ਆਜਾ-ਜਾਦਾ ਚੜੀਆਂ ਹੋ ਰਹੀਆਂ ਹਨ ਤੁਹਾਨੂੰ ਕੀ ਲੱਗਦਾ ਅੱਜ ਕੱਲ ਦਾ ਵਿਰਸਾ ਨਸ਼ਿਆਂ ਚ ਡੁੱਬਿਆ ਹੈ ਜਿਹੜਾ ਉਹ ਤਾਂ ਤੁਹਾਨੂੰ ਪਤਾ ਹੀ ਆ ਜਿਹੜਾ ਦਰਿਆ ਜਿਹੜਾ ਨਸ਼ਿਆਂ ਦਾ ਵਹਿ ਉਹ ਬਹੁਤ ਡੂੰਗੀ ਤਰ੍ਹਾਂ ਜਿਹੜਾ ਬਹਿ ਗਿਆ ਆ ਜੇਕਰ ਅਸੀਂ ਇਹ ਸੱਭਿਆਚਾਰ ਅੱਗੇ ਲੈ ਕੇ ਆਵਾਂਗੇ ਖੇਡਾਂ ਵਿੱਚ ਬੱਚੇ ਨੂੰ ਅੱਗੇ ਲੈ ਕੇ ਆਵਾਂਗੇ ਹੋ ਸਕਦਾ ਨਸ਼ਿਆਂ ਨੂੰ ਜਿਹੜੀ ਆ ਠੱਲੋਂ ਪੈ ਸਕੀਂ ਅੱਜ ਕੱਲ ਦੀ ਫੀਮੇਲ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਫਿਰ ਮੈਂ ਸਾਰੀਆਂ ਫੀਮੇਲਸ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਆ ਕਿ ਜਿਹੜਾ ਆਪਣਾ ਵਿਰਸਾ ਆ ਸੰਭਾਲ ਕੇ ਰੱਖੋ ਆਪਣੇ ਬੱਚਿਆਂ ਨੂੰ ਵੀ ਇਹ ਦੱਸੋ ਕਿ ਇਹ ਵਿਰਸੇ ਦਾ ਮਤਲਬ ਕੀ ਆ ਔਰ ਕਿੱਦਾਂ ਇਸ ਵਿਰਸੇ ਨੂੰ ਸੰਭਾਲ ਕੇ ਰੱਖਣਾ ਹੈ ਆਪਣੇ ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਕਿੱਦਾਂ ਕਰਨਾ ਹੈ ਉਹਨਾਂ ਨੂੰ ਖੇਡਾਂ ਵਿੱਚ ਪਾਓ ਉਹਨਾਂ ਨੂੰ ਆਪਣੇ ਪ੍ਰਾਤਨ ਵਿਸਤਰ ਦੇ ਵਿੱਚ ਮੇਲਿਆਂ 'ਚ ਲੈ ਕੇ ਆਓ ਉਹਨਾਂ ਨੂੰ ਦੱਸੋ ਕਿ ਮੇਲਾ ਕਿਉਂ ਕਰਵਾਇਆ ਜਾਂਦਾ ਚੱਕੀਆਂ ਦਾ ਮਤਲਬ ਚਰਖਿਆਂ ਦਾ ਮਤਲਬ ਕੀ ਹੈ ਇਹ ਸਾਡੇ ਬਜ਼ੁਰਗ ਕਿੱਦਾਂ ਇਹਨਾਂ ਨੂੰ ਸੰਭਾਲ ਕੇ ਰੱਖਦੇ ਸੀ ਠੀਕ